ਕੀ ਹਾਲ ਹੈ?
ਕਿਰਪਾ ਕਿਰਪਾ ਮਾਲਕ ਦੀ ਮਹਾਰਾਜ।
ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮ- ਮਲੋਟ ਤੋਂ,
ਹਾਂਜੀ।
ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ?
ਹਾਂਜੀ, ਮੇਰੇ ਕੋਲ ਆ।
ਅੱਛਾ ਅੱਛਾ, ਕਿਵੇਂ ਆਇਆ ਇੱਥੇ?
ਜੀ। ਵੈਸੇ ਪਿਆਰ ਮੁਹੱਬਤ ਆ ਮਹਾਰਾਜ, ਮਿਲਣ ਆ ਗਿਆ।
ਅੱਛਾ ਅੱਛਾ ਅੱਛਾ, ਮੈਂ ਇਹਦੇ ਪਿੰਡ ਆਇਆ ਸੀਗਾ।
ਜੀ। ਮੇਰੇ ਤਾਂ ਕੱਲ ਦਾ ਆਇਆ ਮੇਰੇ ਕੋਲੇ।
ਅੱਛਾ ਅੱਛਾ, ਕੱਲ ਦਾ ਆਇਆ।
ਜੀ।
ਚਲੋ ਇਹਨੂੰ ਕਹੋ ਮੈਨੂੰ ਫਰੀਦਕੋਟ ਮਿਲ ਕੇ ਜਾਵੇ ਜੀ।
ਆਪਣਾ ਇਹਨੂੰ- ਕੰਮ ਸੀ ਮਹਾਰਾਜ ਇਹਦੇ ਤੱਕ ਕੋਈ ਤੁਹਾਨੂੰ?
ਹਾਂ, ਕੰਮ ਹੀ ਹੈ, ਤਾਂ ਹੀ ਮੈਂ ਆਇਆ।
ਉਹਨੂੰ ਮੈਂ ਕਿਹਾ ਸੀ, ਮਿਲਿਆ, ਉਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ।
ਨਹੀਂ ਨਹੀਂ, ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ
ਹੂੰ।
ਵੀ।
ਹਾਂਜੀ।
ਅਸੀਂ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਏ ਸੀਗੇ।
ਜੇ ਤਾਂ ਕੋਈ ਕਿਸੇ ਤੋਂ ਉਹਨੇ ਪੈਸੇ ਲਿੱਤੇ ਆ ਮਹਾਰਾਜ, ਕੋਈ ਪੈਸਿਆਂ ਦਾ ਸਵਾਲ ਆ, ਉਹ ਸਾਡੇ ਨਾਲ ਤੁਸੀਂ ਹੁਕਮ ਕਰੋ।
ਪੈਸੇ ਹੈਗੇ ਆ, ਸਕਰੀਨਸ਼ਾਟ ਹੈਗੇ ਆ ਜੀ, ਮੈਂ ਦੇਊਂਗਾ ਦਰਖਾਸਤਾਂ।
ਪੈਸੇ ਪਵਾਏ ਤੂੰ ਕਿਸੇ ਤੋਂ? ਕੀ ਇਹਦੇ ਖਾਤੇ 'ਚ ਐਂਟਰੀ ਆ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ, ਚੇਲੇ ਬਾਲਕੇ ਦੇ?
ਇੱਕ ਮਿੰਟ ਜੀ, ਉਹ ਇੱਕ ਮਿੰਟ ਹੋਲਡ ਰੱਖੋ। ਇੱਕ ਮਿੰਟ।
ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤੋਂ।
ਨਹੀਂ, ਪੈਸੇ ਚਲੋ ਉਹ ਤਾਂ ਮੜਵਾ ਲਾਂਗੇ ਜੀ, ਹਨਾ।
ਹਾਂ ਜੀ।
ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ?
ਪਖੰਡ ਬਾਰੇ ਨੂੰ ਮੈਂ ਸਮਝਾਇਆ, ਮੈਂ ਕਿਹਾ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਤੂੰ ਅੱਜ ਤੋਂ ਬਾਅਦ ਪਾਣੀਆਂ,
ਤੇ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਕਹਿਣ ਤਾਂ ਪਖੰਡ।
ਤੇ ਨਾ ਤੂੰ ਨਾ ਤੂੰ ਪੌ- ਨਾ ਤੂੰ ਪਾਉਣ ਲਾਣੀ, ਤੇਰੇ ਕੋਲ ਸੰਗਤ ਆਂਦੀ ਆ, ਬਹਿ ਕੇ ਰੱਬ ਰੱਬ ਕਰਕੇ ਤੋਰ, ਬਹਿ ਕੇ ਆਪਦੇ ਸੰਗਤ ਨਾਲ ਬਚਨ ਕਰ।
ਹਾਂਜੀ। ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ ਛੇ ਤਰੀਕ ਦਾ, ਪਹਿਲਾਂ ਪਹਿਲਾਂ ਮਿਲ ਲਈਏ ਮੀ- ਚਾਰ ਬੰਦੇ ਮੀਡੀਆ 'ਚ।
ਤੁਹਾਡਾ ਆਪਣਾ ਦਰਬਾਰ ਆ ਮਹਾਰਾਜ, ਤੁਸੀਂ ਵੀ ਆ ਸਕਦੇ ਹੋ ਦਰਬਾਰ, ਤੁਹਾਡੇ ਤੋਂ ਬਾਹਰ ਆ ਦੱਸੋ ਅਸੀਂ।
ਨਹੀਂ, ਮੈਂ ਤਾਂ ਦਰਬਾਰ 'ਚ ਕਿਵੇਂ ਆਉਣਾ, ਤੁਸੀਂ ਆਪਾਂ ਬਹਿ ਕੇ ਸਾਂਝੀ ਥਾਂ ਤੇ ਬਹਿ ਜਾਈਏ, ਆਪਾਂ ਚਾਰ ਤੁਹਾਡੇ ਬੰਦੇ ਹੋ ਜਾਣ, ਚਾਰ ਅਸੀਂ।
ਗੱਲ ਪਤਾ ਮਹਾਰਾਜ ਜੀ ਕੀ ਆ, ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ, ਬਾਬਾ ਜਸਵੰਤ ਸਿੰਘ ਜੀ, ਉਹ ਗਏ ਹੋਏ ਆ ਆਪਣਾ ਉੱਥੇ ਅਹ, ਹਜੂ ਹਜੂਰ ਜੀ ਜੀ।
ਹੂੰ ਹੂੰ ਹੂੰ। ਨਹੀਂ, ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾਂ ਜੀ, ਪ- ਮਹਾਰਾਜ ਦੀਆਂ।
ਤੇ ਤੁਸੀਂ ਵੀ ਮਹਾਰਾਜ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਹੀ ਆ।
ਨਹੀਂ ਨਹੀਂ, ਸੁਣੋ ਸੁਣੋ ਸੁਣੋ, ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ, ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ, ਉਹ ਵੀ ਸਾਡੇ ਨੇ ਆਪਣੇ, ਅਸੀਂ ਉਹਨਾਂ ਦੇ ਆ।
ਜੀ। ਜੀ। ਜੀ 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 ਜੀ।
ਤੁਸੀਂ ਵੀ ਸਾਡੇ ਹੀ ਹੋ ਬਾਬਾ ਜੀ, ਕੋਈ ਨਹੀਂ, ਅਸੀਂ ਕਿਹੜਾ ਤੁਹਾਡੇ ਦੋਖੀ ਆ, ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਾ- ਸਵਾਲ ਜਵਾਬ ਕਰਨੇ ਆ, ਆਪਾਂ ਬਹਿ ਕੇ ਕਰ ਲਈਏ, ਨਿਬੇੜੀਏ ਕੰਮ।
ਜੀ ਮਹਾਰਾਜ। ਜੀ।
ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ, ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ, ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ।
ਮਹਾਰਾਜ ਗੱਲ ਪਤਾ ਕੀ ਆ, ਹੁਣ ਮੇਰੇ ਨਾਂ ਤੋਂ ਤੁਸੀਂ ਕਹਿ ਰਹੇ ਆ ਕੋਈ ਟਾਵਰ ਵਾਲਾ ਪੱਚੀ ਲੱਖ, ਆਹ ਗੱਲ ਦਾ ਮੈਨੂੰ ਪਤਾ ਹੀ ਨਹੀਂ, ਪੱਚੀ ਲੱਖ ਟਾਵਰ ਇਹ ਸਿਸਟਮ। ਪਹਿਲੇ ਨੰਬਰ ਤੇ ਮਹਾਰਾਜ ਜੀ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ।
ਨਹੀਂ ਨਹੀਂ ਬਾਬਾ ਜੀ, ਮੈਂ ਨਾ ਵੇਖੋ, ਮੈਂ ਤਾਂ ਤੁਹਾਨੂੰ ਪੱਚੀ ਲੱਖ ਜਿਹੜਾ ਕਿਹਾ ਨਾ, ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ।
ਤੁਸੀਂ ਮਹਾਰਾਜ ਜੀ ਜੇ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ, ਤੁਸੀਂ ਮੋਗੇ ਰੱਖੋ ਸਮਾਂ, ਗੁਰਦੁਆਰਾ ਗੁ- ਕਿਸੇ ਗੁਰਦੁਆਰੇ ਸਾਹਿਬ 'ਚ ਰੱਖ ਲਓ ਸਮਾਂ, ਜਾਂ ਕਿਤੇ ਸਾਂਝੀ ਥਾਂ ਤੇ ਰੱਖ ਲਓ।
ਮੈਂ ਤਾਂ ਨਹੀਂ ਨਹੀਂ ਮੈਂ ਤਾਂ ਬਾਬਾ ਜੀ
ਉਧਰੋਂ ਉਹ ਵੀ ਆਪਣੇ ਜਸਵੰਤ ਸਿੰਘ ਜੀ ਚਾਰ ਤਰੀਕ ਤੱਕ ਉਹ ਵੀ ਆ ਜਾਣਗੇ, ਚਾਰ ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ, ਤਾਬਿਆਦਾਰ ਆ ਤੁਹਾਡੇ।
ਨਹੀਂ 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 ਤੁਸੀਂ ਨਹੀਂ ਨਹੀਂ ਤੁਸੀਂ ਬ- ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ, ਉਵੇਂ ਹੀ ਆਪਾਂ ਕਰਨੀ ਆ, ਆਪਾਂ ਭੈਣ ਭਾਈ ਸਾਰੇ।
ਨਾ ਨਾ, ਉਹਨਾਂ ਨੇ ਮੈਨੂੰ ਉਹਨਾਂ ਨੇ ਮਹਾਰਾਜ ਮੈਨੂੰ ਇਹ ਗੱਲ ਕਹੀ ਹੈ, ਬਾਬਾ ਜੀ ਮੇਰੇ ਤੋਂ ਬਾਹਰ ਜਾ, ਉਹਨਾਂ ਨੇ ਮਹਾਂਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ, ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ, ਕੋਈ ਗੱਲਬਾਤ ਕਰ ਲਈ, ਫਿਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ।
ਹੂੰ।
ਹੁਣ ਉਹ ਵੀ ਸਾਡੇ ਮੋਤਬਾਰ ਆ, ਸਾਡੇ ਸ਼ਹਿਰ ਦੇ ਜਥੇਦਾਰ ਆ ਮਹਾਰਾਜ, ਹੁਣ ਅਸੀਂ ਉਹਨਾਂ ਨਾਲ ਹੀ ਤੁਰਨਾ ਨਾ।
ਨਹੀਂ, ਸਲਾਹ ਤਾਂ ਆਪਾਂ ਕਰਨੀ ਨਹੀਂ ਕੋਈ। ਨਹੀਂ ਨਹੀਂ ਜੀ, ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ, ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ।
ਜੀ ਜੀ। ਬਾਕੀ ਕੋਈ ਪੈਸਿਆਂ ਦਾ ਰੌਲਾ, ਕੋਈ ਧੇਲਿਆਂ ਦਾ ਲ- ਰੌਲਾ, ਸਾਡੇ ਨਾਂ ਤੇ ਕਿਸੇ ਨੇ ਫਰਾਡ ਕੀਤਾ ਮਹਾਰਾਜ। ਉਹ ਜਦੋਂ ਜਿਵੇਂ ਤੁਸੀਂ ਜੀ।
ਬਾਬਾ ਜੀ ਇੱਕ ਮਿੰਟ ਸੁਣੋ, ਤੁਸੀਂ ਇਹ ਗੱਲ ਕਹਿੰਦੇ ਹੋ ਫਰਾਡ, ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਬ- ਹੱਥ ਕੈਸ਼ ਦਿੱਤਾ, ਫਿਰ ਉਹਦਾ ਕੀ ਬਣੂ?
ਮਾ ਦੇਖੋ, ਤੁਸੀਂ ਆਹ ਗੱਲ ਬੋਲ ਰਹੇ ਆ, ਲੋਕ ਆ ਕੇ ਕਹਿਣਗੇ ਹੱਥ ਕੈਸ਼, ਹੁਣ ਤਾਂ ਮਹਾਰਾਜ ਇਹਦੇ ਇਹਦੇ ਵਿੱਚ ਤਾਂ ਤੁਸੀਂ ਵੀ ਚਾਲੀ ਬੰਦੇ ਖੜੇ ਕਰ ਸਕਦੇ ਕਿ ਬਾਬੇ ਨੂੰ ਪੈਸੇ ਦਿੱਤੇ ਆ।
ਨਹੀਂ ਆਏ ਨਹੀਂ, ਆਏ ਕੌਣ?
ਮੇਨ ਪ੍ਰੂਫ
ਨਹੀਂ ਨਹੀਂ ਆਏ ਨਹੀਂ ਬਾਬਾ ਜੀ, ਆਏ ਨਹੀਂ ਹੁੰਦਾਗਾ।
ਕਿਆ ਨਹੀਂ ਮਹਾਰਾਜ, ਮੇਰੀ ਗੱਲ ਸੁਣੋ, ਮੇਰੇ ਨਾਂ ਤੋਂ ਲੋਕੀ ਹੁਣ ਸੱਤ ਮੇਰੇ ਕੋਲੇ ਵੀਹ ਜਣੇ ਆ ਗਏ, ਮਹਾਰਾਜ ਜੀ, ਬਾਬਾ ਜੀ ਮੇਰੇ ਕੋਲ ਵੀਹ ਜਣੇ ਆ ਗਏ, ਕਹਿੰਦੇ ਸੱਤਰ ਹਜ਼ਾਰ ਤੁਹਾਡੇ ਖਾਤੇ 'ਚ ਪਾਇਆ।
ਮੈਂ ਉਹ ਤੁਹਾਡੀ ਗੱਲ ਨਾਲ, ਮੇਰੀ ਗੱਲ ਸੁਣੋ।
ਪ੍ਰੂਫ, ਮੈਂ ਕਿਹਾ ਪ੍ਰੂਫ ਦਿਖਾਓ ਕਿਹੜੇ ਖਾਤੇ 'ਚ ਪਾਇਆ।
ਹੂੰ
ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਹਾ ਸੀ, ਸੱਤਰ ਵਾਲਾ ਮੂਹਰੋਂ ਨੰਬਰ ਚੱਲਦਾ ਪਿਆ ਸੀ।
ਹੂੰ ਹੂੰ। ਨਹੀਂ ਚਲੋ ਉਹ ਨਹੀਂ ਬਾਬਾ ਜੀ, ਉਹ ਨਹੀਂ, ਜੇ ਜੇ ਵੇਖੋ ਆਏ ਨਹੀਂ ਅਸੀਂ ਨਹੀਂ, ਇੱਕ ਮਿੰਟ ਸੁਣੋ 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 ਬਾਬਾ ਜੀ, ਉਹਦੇ ਵਿੱਚ ਜੇ ਆਪਾਂ ਮਤਲਬ ਏਦਾਂ ਵਾ ਵੀ ਅ, ਲੋਕ ਆ ਕੇ ਵੇਖੋ, ਅ, ਮੰਨ ਲਓ ਵੀ ਇੱਥੇ ਹਜ਼ਾਰ ਬੰਦਾ ਇਕੱਠਾ ਹੁੰਦਾ ਛੇ ਤਰੀਕ ਨੂੰ,
ਮੈਂ ਕਿਹਾ ਮੇਰੇ ਖਾਤੇ 'ਚ ਹੋਵੇ, ਦੋ ਚੇਲੇ ਰਹਿੰਦੇ ਇਹਨਾਂ ਦੇ ਖਾਤੇ 'ਚ ਪੈਸੇ ਹੋਣ, ਮੈਂ ਤੁਹਾਡੇ ਡਬਲ ਡਬਲ ਮੋੜੂੰਗੀ। ਜੀ, ਹਜ਼ਾਰ ਨਹੀਂ ਦੋ ਹਜ਼ਾਰ ਕਹੋ ਮਹਾਰਾਜ।
ਚਲੋ ਦੋ ਹਜ਼ਾਰ ਹੁੰਦਾ ਤੁਹਾਡੇ ਭਾ ਅ, ਤੁਹਾਡੀ ਤੁਹਾਡੀ ਹਾਂ ਨਹੀਂ
ਆਪਣੇ ਮੋਗੇ ਦੇ ਵਿੱਚ ਤੁਸੀਂ ਛੇ ਤਰੀਕ ਨੂੰ ਆਣਾ, ਬਿਸਮਿੱਲਾ ਕਰਕੇ ਆਓ ਸਰਕਾਰ, ਜਿਵੇਂ ਮਰਜ਼ੀ ਆਓ, ਤੁਹਾਨੂੰ ਤਾਬਿਆਦਾਰ, ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬਾਹਰ, ਵੱਡਾ ਗੱਲ ਕਰੋ ਤੁਸੀਂ।
ਨਹੀਂ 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 ਮੇਰੀ ਗੱਲ ਸੁਣੋ, ਤੁਸੀਂ ਤੁਹਾਡੀ ਜ਼ਬਾਨ ਸੁਲੱਖਣੀ ਹੋਵੇ ਤੇ ਪਰ ਮੈਂ ਨਹੀਂ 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 ਬਾਬਾ ਜੀ, ਨਹੀਂ ਨਹੀਂ ਬਿਲਕੁਲ ਬਿਲਕੁਲ ਬਾਬਾ ਜੀ, ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ।
ਜੀ, ਤੁਹਾਡਾ ਆਪਣਾ ਡੇਰਾ ਮਹਾਰਾਜ, ਤੁਹਾਨੂੰ ਆਂਦਿਆਂ ਨੂੰ ਤਾਬੇ ਤੁਹਾਡੇ ਤਾਬਿਆਦਾਰ ਆ, ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ, ਉਹਦੇ ਝੂਠ ਦਾ ਨਹੀਂ। ਹਾਂ ਜੀ।